ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਪਰਮਾਤਮਾ ਦੀ ਦੁਨੀਆ ਬੜੀ ਖੂਬਸੂਰਤ ਆ ਤੇ ਇਸ ਦੁਨੀਆ ਦੇ ਬੜੇ ਰੰਗ ਨੇ। ਕਈ ਵਾਰੀ ਚੀਜ਼ਾਂ ਇੱਦਾਂ ਦੀਆਂ ਦੇਖਣ ਨੂੰ ਮਿਲ ਜਾਂਦੀਆਂ ਵੀ ਆਪਾਂ ਪਹਿਲੀ ਵਾਰੀ ਦੇਖਦੇ ਹਾਂ ਤੇ ਤਾਂ ਕਰਕੇ ਆਪਾਂ ਹੈਰਾਨ ਹੋ ਜਾਂਦੇ ਹਾਂ। ਪਰ ਉਹ ਚੀਜ਼ਾਂ ਹੁੰਦੀਆਂ ਨੇ, ਪਰ ਅਸੀਂ ਪਹਿਲੀ ਵਾਰ ਦੇਖਦੇ ਹਾਂ। ਆਹ ਮੈਂ ਵੀਡੀਓ ਕਿਸੇ ਭਰਾ ਨੇ ਭੇਜੀ ਆ, ਪਹਿਲੀ ਵਾਰੀ ਦੇਖੀ ਆ। ਤੇ ਇਹ ਫੁੱਲ ਨੇ, ਕਹਿੰਦੇ ਰਾਤ ਨੂੰ ਖਿੜੇ ਹੋਏ ਨੇ ਫੁੱਲ, ਤੇ ਉੱਥੇ ਇਕੱਠ ਹੋਇਆ ਹੋਇਆ ਹੈ ਫੁੱਲਾਂ ਨੂੰ ਦੇਖਣ ਵਾਸਤੇ। ਜੇ ਕਿਸੇ ਨੂੰ ਪਤਾ ਹੋਵੇ, ਇਹਨਾਂ ਫੁੱਲਾਂ ਦੀ ਕੋਈ ਜਾਣਕਾਰੀ ਹੋਵੇ ਤਾਂ ਜ਼ਰੂਰ ਦੱਸਿਓ। ਦੇਖੋ, ਪਰਮਾਤਮਾ ਨੇ ਕਿੰਨੇ ਰੰਗ ਬਖੇਰ ਰੱਖੇ ਨੇ ਸਾਡੇ ਆਲੇ ਦੁਆਲੇ। ਤੇ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਹਰ ਚੀਜ਼ ਤੋਂ ਜਾਣੂ ਹੋਈਏ, ਕਿਉਂਕਿ ਸਾਡੀ ਇੱਕ ਲਿਮਟ ਆ, ਸਾਡੀ ਇੱਕ ਸੀਮਾ, ਤੇ ਪਰਮਾਤਮਾ ਬੇਅੰਤ ਆ, ਅਸੀਮ ਆ, ਉਹਦੀ ਕੋਈ ਸੀਮਾ ਨਹੀਂ। ਇਸ ਕਰਕੇ ਆ ਜਾਓ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬੜੀ ਖੂਬਸੂਰਤ ਆ ਮਿੱਤਰੋ, ਕਣ ਕਣ ਦੇ ਵਿੱਚ ਰੱਬ ਵੱਸਦਾ। ਤੁਸੀਂ ਨਾਂ ਲੈਣਾ ਸ਼ੁਰੂ ਕਰੋ, ਦੇਖਿਓ ਫਿਰ ਕਲਾ ਵਰਤਦੀ। ਧੰਨਵਾਦ, ਜਿਉਂਦੇ ਵਸਦੇ ਰਹੋ।